ਸਤਿ ਸ਼੍ਰੀ ਅਕਾਲ ਬਾਈ ਜੀ ਮਾਣਾ ਡੇਅਰੀ ਫਾਰਮ ਦੇ ਸਾਰੇ ਭੈਣ ਭਰਾਵਾਂ ਦਾ welcome ਤੇ ਬਾਈ ਲੱਗੇ ਵੀਡੀਓ ਬਣਾਉਣ ਬਹੁਤ ਸੋਹਣੇ ਪਸ਼ੂ ਬਾਈ ਕੋਲ ਨੀਲੀ ਦੀਆਂ ਝੋਟੀਆਂ ਵੱਡੀਆਂ ਤਾਜੀ ਸੂਈਆਂ ਝੋਟੀਆਂ ਤੇ ਬਾਈ ਨਾਲ ਕਰਦੇ ਆ ਗੱਲਬਾਤ ਸਤਿ ਸ਼੍ਰੀ ਅਕਾਲ ਬਾਈ ਜੀ
ਸਤਿ ਸ਼੍ਰੀ ਅਕਾਲ ਜੀ ਵੀਰ ਜੀ
ਸਤਿ ਸ਼੍ਰੀ ਅਕਾਲ ਵੀਰ ਜੀ
ਕੀ ਹਾਲ ਜੇ
ਸਭ ਠੀਕ ਠਾਕ ਜੀ
ਬੜੀ ਕਿਰਪਾ ਜੀ
ਠੀਕ ਠਾਕ ਜੇ
ਠੀਕ ਠਾਕ
ਬੜੀ ਕਿਰਪਾ ਬਾਬੇ ਦੀ।
ਬਹੁਤ ਸੋਹਣਾ ਬਾਬਾ ਜੀ ਠੀਕ ਜੀ
ਮੈਂ ਨਾ ਮੌਜਾਂ ਬਣੀਆਂ ਜੇ।
ਜਿਹਨੇ ਭੈਣ ਭਰਾ ਮਾਣਾ ਡੇਅਰੀ ਫਾਰਮ ਦੇ ਜੁੜੇ ਆ ਸਾਰਿਆਂ ਦਿਲੋਂ ਧੰਨਵਾਦ ਕਰਦੇ ਆ ਜਿਹੜੇ ਵੱਧ ਤੋਂ ਵੱਧ ਚੈਨਲ ਨੂੰ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਜਿਹੜੇ ਵੀਰ ਭਰਾ ਸੰਯੋਗ ਦਿੰਦੇ ਚੈਨਲ ਨਾਲ ਦੋ ਤਿੰਨ ਵੀਡੀਓ ਲੇਟ ਹੋ ਜੇ ਤੇ ਫੋਨ ਕਰਕੇ ਪੁੱਛਦੇ ਕੀ ਗੱਲ ਹੋ ਗਈ
ਹਾਂਜੀ ਹਾਂਜੀ
ਫਿਰ
ਹਾਂਜੀ ਹਾਂਜੀ ਹਾਂਜੀ
ਤੇ ਗੱਲ ਇਹ ਆ ਵੀ ਮਾਲ ਇਸ ਤਰ੍ਹਾਂ ਵੀਰ ਭਰਾ ਵੀਰ ਜੀ ਜਦੋਂ ਘਰ ਆ ਜਾਂਦੇ ਆ ਨਾ ਤੇ
ਚਲ ਗਏ ਜੇ
ਹਾਂਜੀ ਹਾਂਜੀ।
ਮਾਲ ਦੇਣਾ ਵੇਚ ਦਈਦਾ ਤੇ ਫਿਰ ਇੱਕ ਅੱਧੀ ਮਹੀਂ ਆਖੀ ਤੇ ਜਾਂ ਰਹਿਣ ਦੀ ਪੰਜ ਚਾਰ ਜਾਨਵਰ ਹੋਣ ਫੇਰ ਹੀ ਆ ਵੀ ਕੋਈ ਵੀਡੀਓ ਬਣੇ ਫੇਰ ਗੱਲ ਬਣਦੀ ਇਹ ਆ ਵੀ ਅੱਜ ਚਾਰ ਕੁ ਜਾਨਵਰ ਚੰਗੇ ਚੋਟੀ ਦੇ ਹੈਗੇ ਆ।
ਸਹੀ ਗੱਲ ਬਾਈ ਸਹੀ ਗੱਲ ਸਹੀ ਗੱਲ ਜੀ ਠੀਕ ਹੈ ਭਾਈ ਹਾਂਜੀ
ਹਾਂਜੀ ਤੇ ਕੱਲੀ ਕੱਲੀ ਮਹੀਂ ਵਿਖਾਉਨੇ ਆ ਤੇ ਜਾਇਜ਼ ਭਾਅ ਨਾਲ ਬਿਲਕੁਲ ਜਾਇਜ਼
ਹਾਂਜੀ ਠੀਕ ਹੈ ਭਾਈ
ਤਿੰਨ
ਆਹ ਦੇ ਉੱਤੇ ਸਟੇਟ ਤੇ ਸੌਦੇ ਲੱਗੇ ਨਾ ਤਿੰਨ
ਹਾਂਜੀ।
ਇਹ ਸੂਈਆਂ ਜੇ
ਇਹ ਤੇ ਬਿਲਕੁਲ ਹੀ ਜਾਇਜ਼ ਆ ਨਾ
ਵੀ ਇਹ ਸਸਤਾ ਮਾਲ
ਤਿੰਨੇ ਸੂਈਆਂ ਜੇ
ਇਹ ਤੇ ਪਟਕ ਪਟਕ ਹੋਣ ਲੈ ਦਾਣੇ
ਠੀਕ ਹੈ
ਤਿੰਨੇ ਸੂਈਆਂ ਮਈਆਂ
ਤੇ ਚੰਗੀ ਯਵਰ ਨੀਲੀ ਦੀ ਮੈਂ
ਹਾਂਜੀ
ਵੱਡੀ
ਐ ਮੰਡੀਆਂ ਮੁੰਡੀਆਂ ਦੀ ਚਵਾਈ ਹੋਣ ਵਾਲੀ ਚੰਗੀ ਯਵਰ ਮੈਂ ਸੂਣ ਵਾਲੀ ਤਿਆਰ ਹੀਰਾ ਨਗੀਨਾ ਉਹ ਬਾਅਦ ਵਿਖਾਉਨੇ ਆ
ਠੀਕ ਹੈ ਤਿਆਰ ਠੀਕ। ਉਹ ਬਾਅਦ ਖਾਣੇ ਠੀਕ ਹੈ ਖੋਲੋ ਭਾਈ ਜੀ
ਇਹ ਝੋਟੀ ਸੂਈ ਜੀ ਵੀ
ਇਹ ਝੋਟੀ ਵੀ ਸੂਈ ਆ ਤਾਜੀ ਬਿਲਕੁਲ ਝੋਟੀ ਸੂਈ ਆ
ਹਾਂਜੀ ਠੀਕ ਹੈ ਬੱਚਾ ਕਿੱਥੇ
ਕੱਟਾ ਜੇ
ਤੇ ਝੋਟੀ ਨੂੰ ਜਿਹੜਾ ਰੋਗ ਢੰਗ ਤੇ ਜੁਗਾੜ ਲੱਗਾ ਨਾ
ਮਾਰ ਕੇ ਲੋਹਾ ਲੋਹਾ ਮਾਲੀ ਆ ਗਿਆ
ਕੱਟਾ ਕੱਟਾ ਜੇ ਕੱਟਾ
ਲੋਹਾ ਮਨ ਥਾਣ ਵੇਖ ਕੀ ਲੱਗਾ ਝੋਟੀ ਨੂੰ।
ਠੀਕ ਹੈ ਪੂਰੀਆਂ ਕਮਾਲਾਂ ਕੀਤੀਆਂ ਬਾਈ ਜੀ ਅੱਜ ਦੇ ਬਾਬਾ ਜੀ ਕਿਹੜਾ ਥਾਂ ਲਾਤਾ ਜੀ ਬਾਬਾ ਜੀ ਆਓ ਦੱਸੋ ਇੱਧਰ ਆਓ
ਇਹ ਬੜਾ ਥਾਂ ਲੱਗਾ ਤੇ ਬੜਾ ਪਿਆਰਾ ਟੱਬੇ ਦੀਆਂ ਮੂਲੀਆਂ ਵਰਗਾ ਵਾ।
ਹਾਂਜੀ ਹਾਂਜੀ
ਹਾਂ ਹਾਂ।
ਝੋਟੀ ਨਾ ਠੰਡੀ ਫਿਰ ਇੰਨੀ ਆ ਕੋਈ
ਠੀਕ ਜੀ
ਦੇਖੋ ਜੀ
ਹਿਸਾਬ ਹੀ ਨਹੀਂ ਬੜੀ ਜ਼ਿਆਦਾ ਜ਼ਬਰਿਆ ਵੇ ਬਹੁਤ ਜ਼ਿਆਦਾ ਚੰਗੀ ਆ ਤੇ ਚਵਾਈ ਚੋਈ ਬੜੀ ਤੇ ਠੰਡੀ ਬੜੀ ਝੋਟੀ
ਠੀਕ ਹੈ ਭਾਈ ਠੀਕ ਹੈ ਭਾਈ ਜੀ
ਹੋਰੀ ਵੀਰ ਜੀ
ਤੇ ਤਾਜੀ ਬਿਲਕੁਲ ਕੱਲ ਦੀ ਸੂਈ ਆ ਬਿਲਕੁਲ ਤਾਜੀ
ਤੋਰੋ ਤੋਰੋ ਹਾਂਜੀ ਹਾਂਜੀ
ਤਾਂ ਦੂਜੇ ਸੇ ਸੂਈ ਜੇ
ਹਾਂਜੀ
ਦੂਜਾ ਸੂਆ ਝੋਟੀ ਸੂਈ ਜੇ
ਦੂਜਾ ਸੂਆ ਸੂਈ ਆ ਬਿਲਕੁਲ ਤਾਜੀ ਝੋਟੀ ਆ
ਹਾਂਜੀ।
ਮੈਂ ਕਟਾ ਜੇ ਦੂਜਾ ਸੂਆ ਸੂਈ ਝੋਟੀ ਹਾਂਜੀ
ਹਾਂ ਹਾਂ ਹਾਂਜੀ ਹਾਂਜੀ
ਰੂਸੀਆ ਵੀਰ ਧੋਣ ਵਾਲੀ ਝੋਟੀ ਆ ਨਸਲੀ ਦੂਜਾ ਸੂਆ।
ਠੀਕ ਧਿਆਨ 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 ਨਾਲ
ਹਾਂ ਤੇ ਲੈ
ਚੱਲਾ ਗੱਲ ਤੋਰੋ ਬਾਈ ਜੀ
ਤੇ ਕਈ ਵੀ ਜੀ ਗਾਹਕ ਇਹੋ ਜਿਹੇ ਚੜੇ ਆਂਦੇ ਸਾਨੂੰ ਵੀ ਥੋੜ੍ਹੇ ਥੋੜ੍ਹੇ ਹਿਸਾਬ ਦੇ ਲਿਆ ਕੇ ਦਿਓ ਉਹਨੂੰ ਵੀ ਲਿਆ ਕੇ ਗਾਹਕ ਭੁਗਤਾਉਣੇ ਪੈਂਦੇ ਆ।
ਹਾਂਜੀ। ਠੀਕ ਹੈ ਬਾਈ ਜੀ
ਹਾਂਜੀ।
ਤੇ ਸਾਰੇ ਸਾਰੇ ਪਰਿਵਾਰ ਵੇਖਣਾ ਪੈਂਦਾ ਸਾਰੇ ਗਾਹਕਾਂ ਨੂੰ ਦੇਖਣਾ ਪੈਂਦਾ ਹਨਾ ਕਈ ਵੱਡਿਆਂ ਵਾਲੇ ਮੱਝਾਂ ਵਾਲੇ ਆ ਕਈ ਛੋਟੀਆਂ ਵਾਲੇ ਆ ਠੀਕ ਆ ਬਾਈ ਬਹੁਤ ਸਾਫ ਝੋਟੀ ਬਾਈ ਕੋਲ ਥਾਣ ਬਹੁਤ ਵਧੀਆ ਲੱਗਾ ਸੇਵਾ ਬਹੁਤ
ਹਾਂਜੀ ਹਾਂਜੀ। ਹਾਂ।
ਇਹ ਅਸਲੀ ਨਾ ਆਪਣਾ ਮਾਝੇ ਦਾ ਪੰਜਾਬ ਦਾ ਸੂਆ ਆ ਅਸਲੀ ਸਾਉਣ
ਸਾਫ ਆ ਹਾਂ
ਦੂਜਾ ਦੂਜਾ ਸੂਆ
ਸੌਣ ਦਾ
ਸਾਉਣ ਦਾ ਮਹੀਨਾ ਚੱਲਣ ਦਿਆ
ਜੇ
ਠੀਕ ਆ
ਤੇ ਪਹਿਲੀ ਵੀਡੀਓ ਸਾਉਣ ਚ
ਸਾਡੀ ਸੰਗਰਾਂਦ ਤੋਂ ਬਾਅਦ ਜਿਹੜੀ ਪਰਸੋਂ ਵੀਡੀਓ ਪਹਿਲੀ ਸਾਡੀ ਜੇ
ਸੌਣ ਚ ਪਹਿਲੀ ਵੀਡੀਓ ਆ ਗਈ ਆ ਨਾ ਬਾਬਾ ਜੀ।
ਆਹੋ।
ਠੀਕ ਜੀ ਤੇ
ਸੰਗਰਾਂਦ
ਤੇ ਮੁੱਲ ਦੇ ਲੈਣ ਵਾਲਾ ਦੂਜਾ ਸੂਆ ਝੋਟੀ ਧੁੰਨ ਵਾਲੀ ਚੰਗੀ ਝੋਟੀ 75 ਦੀ ਵੀ ਆ ਤੇ 70 ਦੀ ਵੀ ਆ ਪਰ ਉਹ ਨਹੀਂ ਜਾਇਜ਼ 66000 ਦੀ।
ਕੀ ਮੁੱਲ ਬਾਈ ਜੀ ਹਾਂਜੀ ਹਾਂ। ਹਾਂਜੀ ਠੀਕ। ਛਿਆਹਠ ਦੀ ਪੈਂ ਠੀਕ ਆ ਬਾਈ ਜੀ
65 ਦੀ 65 ਦੀ
ਨਾ ਨਾ ਨਹੀਂ
ਚਲੋ।
65 65 ਚੱਲੂਗਾ।
ਓਕੇ ਬਾਈ ਜੀ ਓਕੇ।
65000 ਚ ਓਕੇ ਬਾਈ ਨੇ ਕਹਿਤਾ ਆ।
65
ਇਹ ਢਿੰਗ ਦੀ ਗਾਣੀ ਨਹੀਂ ਮੰਨਣੀ ਆਏ ਸੁਣੀ ਜਾਂਦੀ ਹੈ।
65000 ਤੇ 60000 ਨਾਲ ਥਾਂ ਵਧੀਆ ਥਣ 60000 ਅਗਲਾ ਥਾਣ ਹੀ ਆ।
65 ਦੀ। ਹਾਂਜੀ 65 ਦੀ ਵੀ ਝੋਟੀ ਦੂਜਾ ਸੂਆ ਝੋਟੀ ਆ ਇਹ ਰਾਤ ਦੀ ਸੂਈ ਆ ਤੇ 65000 ਦੀ ਜਹਾਂ ਨਾ ਦੇਣੀ
ਬਹੁਤ ਹੀ ਜ਼ਿਆਦਾ ਚੰਗੀ ਝੋਟੀ ਆ ਤੇ ਕੁਆਲਟੀ ਵਾਲੀ।
ਥਣ ਲਗਾ ਵੱਡਾ ਮੱਝਾਂ ਵਾਲਾ 2-2 ਲੱਖ ਦਾ ਮੱਝਾਂ ਵਾਲਾ ਥਣ
ਜੇ। ਹਾਂਜੀ ਹਾਂਜੀ।
65000 ਦੀ ਝੋਟੀ ਦੇ ਦਾਂਗੇ, ਪਰ ਟੈਗ ਟੂਗ ਪਿਆ, ਨਸਲੀ ਝੋਟੀ ਆ ਵੀਰ ਅਸਲ।
ਲਗਾ। ਠੀਕ।
ਇਹ ਪਿੱਛੋਂ 65 ਦੀ ਲੈਣ ਵਾਲੀ ਆ,
ਲੈਣ ਵਾਲੀ ਹੀ
ਸਹੀ ਗੱਲ ਸਹੀ ਗੱਲ ਸਹੀ ਗੱਲ ਬਾਈ।
ਪਰ ਭਾਅ ਨਾ ਜਾਇਜ਼। ਜਿਹੜਾ ਵੀਰ ਭਰਾ ਲੈ ਗਿਆ ਯਾਦ
ਕਟਾ ਮਗਰ ਜੇ
ਦੇਖੋ।
ਕਰੂਗਾ, ਲੋਹਾ ਕੱਟਾ ਗਾੜੀ ਆ ਗਈ ਝੋਟੀ
ਕਟਾ ਲੋਹਾ ਮਗਰ ਜੇ।
ਪੂਰੀ ਠੀਕ ਹੈ
ਸੂਈ ਆ।
ਆਹ ਝੋਟੀ ਦੂਜਾ ਸੂਆ ਸੂਈ ਹੈ ਵੀ।
ਆ ਮਾਲੀ ਆ ਗਿਆ ਮਗਰ ਲਵਾ।
ਹਾਂਜੀ।
ਟਾਈਮ ਦੀ ਖਿਲਾਰ
ਇਹ ਵੀ ਸੂਈ ਆ।
ਲਾ ਲਓ ਤੋਰੋ ਬਾਈ।
ਇਹ ਵੀ ਸੂਈ ਪਰਸੋਂ ਦੀ ਵੀ ਜੀ ਕੱਟੀ ਮਗਰ ਆ।
ਆ ਸਿੰਘ ਵੇਖ ਵੀਰ ਕੀ ਲਗਾ, ਪਰਸੋਂ ਦੀ ਸੂਈ ਏ,
ਹਾਂਜੀ।
ਕੱਟੀ ਮਗਰ।
ਮਗਰ ਕੱਟੀ ਏ। ਰੇਟ ਵੀਰ ਜਿਹੜੇ ਰੇਟ ਆ ਨਾ, ਉਹਦੇ ਜਾਇਜ਼ ਮਿਲਣਗੇ ਬਿਲਕੁਲ ਭਾਅ ਨਾ ਤੇ।
ਠੀਕ ਹੈ ਭਾਈ। ਝਾਂਜਰਾਂ ਕਰਦੀ ਥੋੜਾ ਜਿਹਾ ਸੈਲ ਜਿਹਾ ਮਾਰਦੀ।
ਕੋਈ ਗੱਲ ਨਹੀਂ ਕਰਦੀ ਕੋਈ ਗੱਲ ਨਹੀਂ
ਠੀਕ। ਤੋਰੋ ਵੀਰ ਜੀ।
ਦੂਜਾ ਸੂਆ ਸੂਈ ਹੈ ਵੀ ਝੋਟੀ।
ਹਾਂਜੀ।
ਨਿੱਕਾ ਸਿੰਗ ਲੱਗਾ ਜੇ ਵੇਖੋ ਬਿਲਕੁਲ ਜਾਇਜ਼। ਨਿੱਕਾ ਨਿੱਕਾ ਸਿੰਗ ਲੱਗਾ ਜੇ। ਵਿਖਾਓ ਝੋਟੀ ਸਿੰਘ ਵੀ ਜੀ ਸਿੰਗੀ ਕੀ ਲੱਗੀ ਝੋਟੀ ਨੂੰ।
ਸਹੀ ਗੱਲ ਬਾਈ।
ਬਹੁਤ ਜ਼ਿਆਦਾ ਝੋਟੀ ਚੰਗੀ ਆ, ਨਸਲੀ ਝੋਟੀ ਆ। ਪੁੱਠਾ ਪੱਠਾ ਵੀਰ ਬੜਾ ਚੌੜਾ।
ਠੀਕ ਹੈ ਭਾਈ। ਖਿਲਾਰ ਲਓ ਖਿਲਾਰ ਲਓ। ਬਹੁਤ ਸਾਫ ਜਿਹੜੇ ਥਣ ਵਧੀਆ ਲੱਗਾ ਇਹਨੂੰ ਜੁਗਾੜ।
ਅੱਜ ਬਾਜ਼ਾਰ
ਬਹੁਤ ਵਧੀਆ ਜੁਗਾੜ ਲਗਾ ਦੇਖੋ
ਮੰਦਾ ਹੀ ਆ ਮੰਦਾ ਲਿਆਂਦਾ ਮੰਦਾ।
ਦਾ ਮੰਦਾ, ਬਾਜ਼ਾਰ ਮੰਦਾ ਅੱਜ।
ਜੁਗਾੜ ਵਾਲਾ ਹੱਥ ਕਰਾਈ ਆ। ਮੰਦਾ
ਆਈ ਡਾਊਨ ਲੈਂਦਾ।
ਮੰਦ ਬਹੁਤਾ ਡਾਊਨ ਸੁੱਟਤਾ ਬਾਜ਼ਾਰ।
ਇਹ ਠਾਂ ਕਰਦਾ ਅੱਜ। ਇਹ ਆਪਣੀ ਆ, ਸਾਡਾ ਹੀ ਆਪਣਾ ਬਾਜ਼ਾਰ ਆ। ਇਹ ਮੰਦਾ ਕਰਦੇ ਤੇਜ਼ ਕਰ ਦਿੱਤਾ। ਸਾਡਾ ਕਿਸੇ ਨਾਲ ਕੋਈ ਲਿੰਕ ਨਹੀਂ ਹੈਗਾ।
ਮੈਂ ਨਾ ਵੀਰ ਬਾਜ਼ਾਰ ਉਹ ਡੰਗਰ ਡੰਗਰ ਦਾ, ਪਰ ਇਹ ਆ ਵੀ 12 ਮਹੀਨੇ 12 ਮਹੀਨੇ 10 15 ਹਜ਼ਾਰ ਮਹੀਂ ਸਸਤੀ ਮਿਲੂਗੀ, ਪਰ ਗੱਲ ਮੁੱਲ ਹੋਊਗਾ ਮਹੀਂ ਮਹੀਂ ਦਾ।
ਹਾਂ। ਠੀਕ ਜੀ। ਮੁੱਲ ਹਾਂ, ਮੁੱਲ ਪਸ਼ੂ ਦਾ ਹੋਊਗਾ,
ਮੈਂ ਮੈਂ
ਮੁੱਲ ਹੋਊਗਾ ਮਹੀਂ ਮਹੀਂ ਦਾ ਮੁੱਲ ਹੋਊਗਾ ਜਿਹੜੀ ਗੱਲ।
ਜਾਨਵਰ ਦਾ ਹੋਊਗਾ। ਕਿਉਂ ਬਾਬਾ ਜੀ?
ਆ ਸਿੰਗੀ ਸੰਗੀ ਵਿੱਚ ਵਿਖਾਓ ਸਿੰਗੀ ਸੰਗੀ
ਜਿਹੜੀ 2.5 ਲੱਖ ਦੀ ਝੋਟੀ ਹੋਊਗੀ,
ਹਾਂਜੀ।
ਕੀ ਲੱਗੀ ਵੇਖੋ
ਉਹ ਵੀ ਜਾਇਜ਼।
ਸਹੀ ਗੱਲ।
ਵਿਖਾਓ ਸਿੰਗੀ ਸੰਗੀ ਕੀ ਲੱਗੀ ਝੋਟੀ ਨੂੰ। ਸਿੰਗੀ ਸੰਗੀ ਵੇਖੋ ਗੋਲ ਸਿੰਗੀ ਲੱਗੀ ਝੋਟੀ ਨਿੱਕੀ ਨਿੱਕੀ।
ਸਹੀ ਗੱਲ।
ਇਹ ਮਹੀਂ ਕਿੰਨੇ ਦੀ ਆ? ਮਹੀਂ 80000 ਦੀ ਮਹੀਂ ਕਹਿ ਦਈਏ ਤੇ ਮਹੀਂ ਕਿਸੇ ਨੇ ਕਹਿਣਾ ਦੋ ਛੱਡ ਦੋ, ਮਹੀਂ ਵਿਕਦੀ ਆ।
ਹਾਂ।
ਪਰ ਹਾਂ ਨਾ 71000 ਦੀ ਮਹੀਂ ਦੇ ਦਾਂਗੇ।
ਪਰ ਨਹੀਂ ਉਹ ਮੁੱਲ ਨਹੀਂ ਉਹ ਨਹੀਂ ਮੁੱਲ।
71
ਛੱਡ ਦਾਂਗੇ 2000 68000 ਦੀ।
ਠੀਕ ਆ ਬਾਜੀ ਠੀਕ ਨਾ ਬਾਜੀ
68000 ਦੀ ਝੋਟੀ ਦੇਣੀ ਆ।
ਅੱਜ ਤਾਂ ਗੱਲ ਕੀ ਆ
ਹਾਂ।
68 ਦੀ।
ਇਹ ਥੋੜ੍ਹੇ ਥੋੜ੍ਹੇ ਅੱਜ ਲੈਣੇ ਆ ਕਿਤਨਾ ਵੀ ਬੜਾ ਵੱਡਾ ਕੰਮ ਹੈ ਨਹੀਂ ਗਾ।
ਆ ਨਿੱਕੇ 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 ਲੈਣੇ ਆ।
ਆਹੋ।
ਆ 68000 ਦੀ ਝੋਟੀ ਆ।
ਠੀਕ ਹੈ ਜੀ। ਠਾਹ ਠਾਹ ਕਰਾ ਦੂਗੀ ਫਿਰ।
68 68 68
ਤੇ ਮੈਂ ਨਾ ਏਰੀਏ ਦੇ ਵਿੱਚ ਝੋਟੀ ਨਹੀਂ ਕੋਈ ਦਿੰਦਾ।
ਠੀਕ।
68 68000 ਦੀ
68 68
ਠੀਕ ਜੀ।
ਨਾੜੂ ਗਿੱਲਾ ਨਾਲ। ਇੱਧਰ ਵਿਖਾ।
68000 ਦੀ ਝੋਟੀ ਆ ਬੱਚਾ।
ਤੇ ਕੱਟੀ ਵੇਖੋ ਵੀ ਜੀ ਕੱਚੇ ਨਾਲ ਕੱਚਾ ਨਾੜੂ ਆ ਰੇ।
ਬੱਚਾ ਨਾ
ਆਹੋ ਕੱਟੀ ਆ ਪਰਸੋਂ ਸੂਈ ਮੈਂ ਹੀ ਇਹਦੇ।
ਉਹ ਵੀ ਇਹ ਤਾਜੀ ਸੂਈ ਆ।
ਹਾਂਜੀ ਹਾਂਜੀ।
ਉਹ ਵੀ ਬਹੁਤ ਵਧੀਆ ਬੱਚਾ।
ਬੋਲੋ ਪਤਾ ਨਹੀਂ।
ਮਾਲੀ ਆ ਗਿਆ ਤਾਜੀ। ਨਾੜੂ ਨਾਲ ਹੀ ਉਹਦਾ।
ਹਾਂਜੀ ਹਾਂਜੀ
ਇਹ ਵੀਰ ਭਰਾ ਭਰਾ ਕੋਈ ਨਾ ਪਿੱਛੇ ਵੀ ਵੇਚ ਕੇ ਸੈਂਡ ਪਾਉਂਦੇ ਆ ਫੋਨ ਕਰਿਓ ਜ਼ਰੂਰ।
ਹਾਂ 60000
ਜ਼ਰੂਰ।
ਆਹੋ।
ਬਿਲਕੁਲ ਸਸਤਾ ਮਾਲ।
ਤੇ ਸਵੇਰੇ ਵੀਡੀਓ ਚੜ੍ਹਨੀ ਵੀਰ ਜੀ।
ਠੀਕ।
ਸਹਿ ਵੀਡੀਓ ਵਿੱਚ ਚੜ੍ਹਨੀ ਆ। ਸਹਿ ਵੀਡੀਓ ਸੌ ਤੇ ਚੜ੍ਹਨੀ ਆ।
ਹਾਂਜੀ ਹਾਂਜੀ।
ਆਹ ਤੇ 68000 ਦੀ ਪਾਈ ਜੇ।
ਠੀਕ ਹੈ ਸਵੇਰ ਹਾਂ ਸਵੇਰ ਦਾ ਠੀਕ ਹੈ।
ਤੇ ਆਹ ਤੇ ਪਰਸੋਂ ਸੂਈ ਜੇ ਮਈ ਕੱਟੀ ਮਗਰ ਜੇ। ਤੇ ਗਾੜੀ ਮੱਝ ਆ ਗਈ ਤੇ ਵੱਡੀ। ਇਹ ਨਾਲ ਬੇੜਾ ਮੱਝ ਜੇ।
ਇਹ ਮਈ ਆ ਕੈਂਟਰ ਮੈਂ ਵੱਡੀ, ਜਿਹੜੀ ਗੱਲ ਆ।
ਕੈਂਟਰ। ਕੈਂਟਰ ਆ ਗਿਆ। ਇਹਦੇ ਫਿੱਟੀ ਰਾਜੀ ਬੜੀ ਹੈ
ਇਹ ਮਈ ਨਾ, ਇਹ ਵੀਰ ਮਈ ਦੀ ਹੁਣ ਪਰਚੀਆਂ ਅੰਦਰ ਪਈਆਂ, ਕੱਢ ਕੇ ਵਿਖਾਵਾਂ 10 ਫੈਂਟ ਆਉਂਦੀ ਆ।
ਠੀਕ ਜੀ।
ਤੇ ਮਹੀਨਾ ਆਇਆ ਮਈ ਸੂਈ ਨੂੰ।
ਤੇ ਥੱਲੇ ਉਹ ਵੇਖੋ ਨਜ਼ਾਰੇ ਬੱਧੇ ਆ। ਥੱਲੇ ਦੇ ਵੱਡੀਆਂ ਝੋਟੀਆਂ ਰਿਕਾਰਡ ਤੋੜੇ ਹਰਿਆਣੇ ਹਰੂਣੇ ਪਰਾਂ
ਡੇਰੀ
ਇਹ
ਕਰੀ ਜਾਂਦੀ
ਡੇਰੀ
ਵੀਰ 10
ਆ ਤੇ।
ਡੇਰੀ ਵਾਲਾ ਕਹਿੰਦਾ ਆ, ਡੇਅਰੀ ਵਾਲਾ ਕਹਿੰਦਾ ਤੇ ਫੈਨ ਕਾਹਦੀ ਚੀਜ਼ ਨਾਲ ਲਿਆਉਂਦੇ ਜੇ?
ਫੈਂਟ 10 ਫੈਂਟ ਆਉਂਦੀ ਆ।
ਹਾਂ
ਅਸੀਂ ਕਿਹਾ ਦੁੱਧ ਹੀ ਆਉਂਦੀ, ਫੈਨ ਕਿਹੜੀ ਚੀਜ਼ ਨਾਲ ਆਉਣੀ ਆ?
ਹਾਂ।
ਇਹਦੇ ਪੰਜਾਂ ਪਿੰਡਾਂ ਦਾ ਦੁੱਧ ਹੁੰਦਾ ਸਾਡੇ ਇੱਥੇ ਵਡਾਲੇ।
ਤੇ ਲੋਕ
ਠੀਕ ਜੀ।
ਤੇ ਕੋਈ ਕੋਈ ਮਈ ਇਹਦਾ ਮੁਕਾਬਲਾ ਨਹੀਂ ਕਰਨ ਦੀ ਫੈਂਟ ਦੇ ਵਿੱਚ, ਜਿਹੜਾ ਕੋਈ ਵੀਰ ਲਊਗਾ ਉਹਨੂੰ ਪਰਚੀ ਨਾਲ ਘੱਲਾਂਗੇ, ਆਨਲਾਈਨ
ਮੰਨਦੇ ਆ।
ਪਰਚੀ
ਪਰਚੀ ਘੱਲਾਂਗੇ ਮਈ ਦੀ ਫੈਂਟ ਦੀ ਵੇਰ ਕੇ ਦਾ
ਹਾਂ।
ਪਰਚੀ ਆਪਣੀ ਗੱਲ ਦਾਂਗੇ।
ਤੇ ਥਾਪੀ ਤੇ ਮਿਲਦੀ ਜੇ।
ਨੂੰ ਜਿਹੜੀ ਗੱਲ ਦੁੱਧ ਪੈਂਦਾ।
ਠੀਕ ਜੀ।
ਤੇ ਦੂਜੇ ਤੀਜੇ ਸਵੇਰੇ
ਥਾਪੀ ਤੇ ਮਿਲਦੀ ਆ, ਮਹੀਨਾ ਹੋ ਗਿਆ ਸੂਈ ਨੂੰ, ਬੱਚਾ ਗਿਆ ਮਰ।
ਹਾਂ।
8 ਕਿਲੋ ਗਰੰਟੀ ਵਾਲਾ ਮੈਂ ਕੋ ਦੁੱਧ 'ਚ ਹੋਊ 9 10, ਪਰ 8 ਦੀ ਗਰੰਟੀ ਹੋਊ।
ਠੀਕ ਹੈ। ਅੱਠਾਂ ਆ ਜੈਡ ਬਲੈਕ।
ਤੇ ਰੇਲ ਦਾ ਡੱਬਾ ਹੀ ਆ।
ਮਾਸਾ ਪੂਛ ਚਿੱਟੀ ਤੇ ਪੂਛ ਦੇ ਖੋਂਦੀ ਕਿਉਂ ਬਾਬਾ ਜੀ?
ਮੈਂ ਤਾਂ ਵੇਖੋ ਰੰਗ ਕੀ ਹੈ ਰੰਗ ਕਾਲਾ ਰਾਹ ਰਾਹ ਜਾਮ ਨੂੰ ਹੁੰਦਾ ਕਿਤੇ।
ਰੰਗ। ਰਾਜ ਆਉਣ ਨੂੰ ਆ ਗਿਆ ਏ।
ਵੱਡੀ ਹਾਂ। ਇਹ ਸਮਝਦਾ ਕੈਂਟਰ ਹੈ, ਕੈਂਟਰ ਹੈ, ਆਪਾਂ ਸਮਝੇ ਜੋ ਮਰਜ਼ੀ ਹੋਈ।
ਕੈਂਟਰ ਲਾਏ ਰੰਗ ਬਲੈਕ ਪੂਰਾ ਚਮੜੀ।
ਇਹ ਜਿਹੜੀ ਮਈ ਆ ਨਾ, ਮੈਂ ਨਾ ਵੀ ਨਾੜ
ਵਿੱਚ ਕਾਲੇ ਜਾਮ ਨੂੰ ਲੱਗੀ ਮੈਂ ਆ।
ਕਾਲਾ ਨਾਗ ਨੀ ਹੁੰਦਾ ਜਿੱਦਾਂ ਇਹ ਚਮਕਦਾ।
ਦਾ ਕਾਲਾ ਜਾਮ ਨੂੰ ਦਾ ਕਾਲਾ ਜਾਮ ਨੂੰ ਕਾਲਾ।
ਇਸ਼ਾਧਾਰੀ ਨਾਗ ਹੁੰਦਾ ਉਹਦੇ ਵਰਗੀ ਹੈ।
ਉਹਦੇ ਵਰਗੀ ਮੈਂ ਆ। ਹਾਂਜੀ।
ਤੇ ਬਿਲਕੁਲ ਜਾਇਜ਼ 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 ਆ ਜਿਹੜੇ ਭਾ ਆ ਨਾ ਨਹੀਂ ਲੱਭਣੇ,
ਤੇ ਕੀ ਮੁੱਲ ਬਾਈ? ਹਾਂਜੀ ਦੱਸੋ ਬਾਬਾ ਜੀ। ਬਾਬਾ ਕਰਾ ਦਈਏ।
ਇਹ ਟਿੰਗ ਟਿੰਗ ਸਾਹਮਣੇ ਕਰਨਾ ਜੀ
ਅਰੇ ਟੇਕ
ਮਾਣਾ
ਨਹੀਂ ਲੱਭਣੇ
ਬਾਈ।
ਦੇ ਕਰੂ ਵੱਡਾ ਬਾਅਦ ਚ।
ਜਿਹੜੇ ਆੜੇ ਭਾ ਨਾ ਨਹੀਂ ਲੱਭਣੇ।
ਹਾਂ ਹਾਂ।
60000 ਦੀ,
60
ਦੋ ਛੋੜ।
55 ਦੀ ਹਾਂ ਨਾ ਐਂਡ
ਬਾਬਾ।
55 ਦੇ
ਹਜ਼ਾਰ ਇੱਕ ਮੇਰੇ ਤੋਂ ਜਾਣ ਦੋ ਇੱਕ
ਲੈ
54 ਦੀ ਐਂਡ।
54 ਦੇ।
54000 ਦੀ ਬਾਈ ਕਹਿੰਦਾ ਹਾਂ ਨਾ।
ਆਹੋ 54 ਦੇ
8 ਲੀਟਰ ਪੱਕਾ ਦੁੱਧ ਵੱਡੀ ਮੱਝ।
8 ਕਿਲੋ ਦੁੱਧ ਕੋਈ ਸਟਾਮ ਤੇ ਲਿਖਾ ਕੇ ਲੈ
55000 ਦੇ।
ਬਾਈ ਇਹ ਗੱਲ ਹੋ ਰਿਹਾ ਇਹ
ਜਾ, ਜਿਹੜੀ ਕਿ 10 ਫੈੜ
ਤੇ ਸਵੇਰੇ ਵੀਰ ਫੋਨ ਕਰਨ ਜੂਰ।
5-6 ਮਹੀਨੇ ਚ ਹੋ ਗਏ ਫੇਰ ਹੋਣੇ ਦੀ।
ਪਰ ਵੀਰ ਜੀ ਇੱਕ ਗੱਲ ਆ ਕੋਈ ਮਾੜੇ ਕੰਮ ਵਾਲਾ ਨਾ ਲੈ ਜੇ ਇਹਨੂੰ
ਐਂਡ
ਨਾ ਨਾ ਉਹ ਨਾ ਫੋਨ ਕਰੇ ਕੋਈ।
ਹਾਂ ਵੀ ਮਾੜੇ ਕੰਮ ਵਾਲਾ ਵੀਰਾਂ ਨੂੰ ਫੋਨ ਨਾ ਕਰੇ।
ਦੁੱਧ ਚੋਣ ਦਾ ਘਰ ਕਰਿਆ ਕਿਉਂ ਦਿੱਤੀ ਜਾਇਜ਼ ਆ ਵੀ ਐਵੇਂ ਨਹੀਂ ਹੱਥ ਨਾਲ ਵੀ ਉਤਰਾ ਕੋਈ ਭੈਣ ਭਰਾ ਯਾਦ
ਵੀ
ਜਿੱਥੇ ਛੱਡ ਕੇ ਆਉਣੀ ਵੇਖਣਗੇ ਉਹ ਘਰ ਦੇ ਲਾਉਣ ਗਿਆ ਡਰਾਈਵਰ ਮਈਆਂ ਨਾਲ ਘਰ ਹੈਗੀਆਂ।
ਕਰੂਗਾ
ਹਾਂ।
ਮਈਆਂ ਘਰ ਆ ਗਿਆ ਮਾੜਾ ਬੰਦਾ ਨਾ ਮਹੀਂ ਮੰਗਾਵੇ ਵਜਨ ਕਰਕੇ, ਜਿਹੜੀ ਗੱਲ ਆ ਵੀ
ਹਾਂਜੀ। ਹਾਂਜੀ।
ਹਾਂ ਇਹ ਫੜ ਲੈਣਾ ਜੇ।
ਮਈ ਮਾੜੇ ਮਾੜੇ ਬੰਨੇ ਵੀ ਮਈ 55 ਦੀ ਹੈਗੀ ਆ, ਜਿਹੜੀ ਗੱਲ ਜਿੱਡਾ ਮੈਂ ਦਾ ਵਜਨ ਆ ਵੱਡੀ ਆ।
ਹਾਂ ਸਹੀ।
ਆਹੋ ਉਹ ਕੰਮ ਨਹੀਂ ਕਰਨਾ।
ਹਾਂਜੀ।
ਪਰ ਇਹ ਆ ਵੀ ਮਈ ਦੁੱਧ ਵਾਲਾ ਬੰਦਾ ਲਵੇ, 8 ਕਿਲੋ ਗਰੰਟੀ ਵਾਲਾ ਦੁੱਧ ਆ।
ਹੋਊਗਾ।
ਠੀਕ ਹੈ ਬਾਈ ਜੀ।
ਪਰਚੀਆਂ ਨਾਲ ਘੱਲਾਂਗੇ ਵੇਰਕੇ ਡੇਅਰੀ ਵਾਲੀਆਂ।
ਹਾਂਜੀ 53000 ਦੀ ਹਾਂ ਨਾ ਹੀ ਹਾਂ ਨਾ ਹੀ
ਠੀਕ ਜੀ। ਵੱਡੇ 54000 ਦੀ ਵੱਡੀ ਮੈਂ ਵੀ ਕੈਂਟੀ ਆ ਗਿਆ ਕਿਉਂ ਬਾਬਾ ਜੀ?
ਹਾਂ ਵੇਖੋ।
54000 ਦਾ ਆ। ਤੇ 7-8 ਮਹੀਨੇ ਚੋਂ ਫੇਰ ਉਨੇ ਦੀ।
ਇਹ ਇਹ ਤਿੰਨ ਮਹੀਆਂ ਵਿੱਚ ਸੂਈਆਂ ਜੇ। ਤੇ ਚੌਥੀ ਮੈਂ ਤੁਹਾਨੂੰ ਵੱਡੇ ਵਿਖਾਉਣੇ ਆ ਬੰਬ ਪੀਸ ਵੱਡਾ।
ਠੀਕ ਆ ਬਾਈ 54000 ਦੀ। ਬਾਬਾ ਫੀਸ।
ਮਈ ਵੀਰ ਮਈ ਅੱਗੇ ਮਈਆਂ ਪਾਈਆਂ ਲੋਹੀ
ਵੱਡਾ ਬੰਬ।
ਤੁਸੀਂ ਘਾਟ ਆ ਦੇ ਗਏ ਤੇ।
ਝੋਟੀ, ਲੋਹੀ ਝੋਟੀ ਪਾਈ ਚੰਗੀ ਜ਼ਬਰ ਅੱਗੇ ਪਾਈ ਸੀ
ਬੰਬ ਪੀਸ ਵੱਡਾ ਵੀ ਜੀ।
ਹਾਂਜੀ। ਤੇ ਬਾਈ ਪਹਿਲਾਂ ਇਹ ਦੱਸੋ ਵੀ ਆਉਂਦੀ ਕਿਹੜੇ ਇਲਾਕੇ ਚੋਂ ਇਹ ਹੀਰਾ?
ਝੋਟੀ ਗਈ ਉਹ ਲਾ। ਇਹ ਹੀਰਾ ਨਾ ਜਿਹੜਾ ਕੋਈ ਵੀਰ ਲਊਗਾ ਨਾ ਯਾਦ ਕਰੂਗਾ ਇੱਕ
ਹੈ ਟਿੰਗ ਬਾਈ?
ਇਹ ਵੀ ਜੀ ਬਾਰਡਰ ਕੰਢੋਂ ਮਿਲਦੀਆਂ ਇਹੋ ਜਿਹੀਆਂ।
ਜ਼ਬਰ
ਉਹ ਲਾਗੇ
ਓਹੋ ਵੇ
ਮੈਂ ਅਸਲ
ਜਿਵੇਂ ਨਹੀਂ
ਆਨੰਦ।
ਚੀਜ਼।
ਮਿਲਦੀਆਂ।
ਅੱਜ ਪਹਿਲਾਂ ਇੱਕ ਮਿੰਟ ਰੁਕੋ ਕੈਮਰਾ ਘੁਮਾਈਏ ਬੋਡੀ ਦੇ।
ਘੁਮਾਓ ਘੁਮਾਓ ਵੀ ਜੀ ਵੱਡੀ ਮਿਆਂ।
ਵੇਖੋ।
ਇਹ ਦਿਨ ਲੈ ਜਾਓ ਪੰਜ ਸੱਤ।
ਇਹ ਦਿਨ ਖੜਦੀ ਆ ਵੀਰ, ਦਿਨ ਖੜਦੀ ਆ ਜੇ
ਆਹਾ।
ਵੇਖੋ ਮਿਆਂ।
5-7, ਪਰ ਮਈ ਨਾ ਬੰਦਾ ਕਹਿੰਦਾ ਵੀ ਕਹਿਣ ਵਾਲਾ ਨਹੀਂ, 20 ਕਿਲੋ ਦੁੱਧ ਮੈਂ ਕੋ ਚੋਇਆ ਆ।
ਵੇਖੋ ਜੀ ਵੇਖੋ। ਪੈਪ ਵੇਖੋ ਦੁੱਧ ਵਾਲੀ। ਬਹੁਤ। ਅੱਛਾ।
ਇਹ ਇਸ ਤਰ੍ਹਾਂ ਦੀ ਮਈ ਆ, ਤੀਜੇ ਸੂਏ ਵਰਗਾ ਮਈ ਸੂਣੀ ਆ।
ਠੀਕ ਹੈ ਭਾਜੀ ਠੀਕ ਜੀ।
ਇਸ ਤਰ੍ਹਾਂ ਹੀ ਇਸ ਤਰ੍ਹਾਂ ਹੀ ਬਹਿ ਭਾਵੇਂ ਇਸ ਤਰ੍ਹਾਂ ਹੀ ਬਹਿ ਇਸ ਤਰ੍ਹਾਂ ਹੀ ਬਹਿ ਭਾਵੇਂ।
ਵੇਖੋ ਠੰਡੀ ਠੁੰਡੀ ਚਵਾਰੀ ਬੜੀ ਆ। ਚਲੋ ਅਜੇ ਗੱਬਣ ਥੋੜਾ ਪਰ ਗੱਬਣ ਡੰਗਰ ਕਰਦਾ ਆ।
ਖੋਲੋ ਤੋਰੋ।
ਲਓ ਜੀ ਵੱਡੀ ਮਿਆਂ ਦੇ।
ਵੱਡੀ ਨੀਲੀ ਬੱਗੀ ਕਹਿ ਦੇਣਾ ਬਾਬਾ ਜੀ।
ਬਾਂਹ ਬੱਕਰੀ ਉੱਤੇ।
ਹਾਂ ਪੱਟੀ ਵੀ ਨਹੀਂ ਇਹ
ਪੱਟੀ ਏਰੀਏ ਦੀ ਮੱਝ ਆਈ ਹੈ ਬਾਈ ਹੁਣਾਂ ਕੋਲ।
ਹਾਂ।
ਬਹੁਤ ਤਗੜੀ ਵੱਡੀ ਨੀਲੀ। ਤੇ ਸਰੀਰ ਸਰੂਰ ਤੁਹਾਨੂੰ ਸਾਰੇ ਵੇਖਣੀ ਡੇ ਜੇ। ਕਮਾਲਾਂ ਪਾਈਆਂ ਥੱਲੇ।
ਪਰ ਇਹ ਵੀਰ ਮਈ ਨਾ ਅੱਖੀ
ਅਜੇ ਗੱਭਣ ਆਪਾਂ
ਹਾਂਜੀ।
ਵੇਖੀ ਡਿੱਠੀ ਸੀ ਪਿਛਲੇ ਸੂਏ ਵੀ।
ਹਾਂਜੀ।
ਮਈ ਨਾ ਪੂਰਾ ਥੱਬੇ ਲਾਉਣੇ ਥੱਲਿਓਂ ਜਿਹੜਾ ਮਰਜ਼ੀ ਵੀਰ ਸਾਈ ਪਾ ਦੇ ਮਈ ਜੇ ਕੋਈ ਸੂ ਕੇ ਦੁੱਧ ਤੇ ਚੜਾ ਕੇ ਮਈ ਘੱਲਣਾ ਕਿ ਇੰਨੀ ਮੈਂ ਦੀ ਗਰੰਟੀ ਆ।
ਤੇ ਸੂਗੇ ਕਲਾ ਦੇ ਜੇ ਹਨਾ?
ਹਾਂ।
ਇਹ 20 ਕਿਲੋ ਗਰੰਟੀ ਵਾਲਾ ਦੁੱਧ ਮਹੀਂ ਕੱਢਦੀ ਆ ਜਿਹੜੀ ਗੱਲ ਆ ਇਸ ਤਰ੍ਹਾਂ ਦੀ ਮਈ ਏ।
ਠੀਕ ਜੇ। ਠੀਕ ਜੀ।
ਦੁੱਧ 20 ਕਿਲੋ ਦਿੰਦੀ ਤੇ 20 ਕਿਲੋ।
20 ਕਿਲੋ।
ਹਾਂ।
ਐਡੀ ਮਈ ਜ਼ਿਆਦਾ ਜ਼ਬਰ ਆ।
ਬੜੀ ਮਿਆਂ ਗਾੜੀ ਵੀ ਸੇਵਾ ਦੁੱਧ ਸੇਵਾ ਦਾ।
ਤੇ ਸੇਵਾ ਦੁੱਧ ਆ, ਉਹਨਾਂ ਨੇ 20 ਕਿਲੋ ਚੋਇਆ ਆ।
ਤੇ ਉਹਨਾਂ ਚੋਇਆ ਆ ਗਾਂ ਆ ਵੀ ਕੋਈ ਬੰਦਾ ਮੂੰਹ ਤਾਂ ਨੂੰ ਬੰਨ੍ਹ ਛੱਡੂ ਫੇਰ ਤੇ ਇਹਨੇ ਅੱਠ ਵੀ ਨਹੀਂ ਦੇਣਾ।
ਉਹਨਾਂ ਚੋਇਆ
ਫਿਰ ਨੇ 8 ਨਹੀਂ ਦੇਣਾ।
ਤੇ ਜੇ ਕੋਈ ਫੇਰ ਚੰਗੀ ਸੇਵਾ ਕਰੂ ਜਿੰਨਾ ਮ- ਅੱਗੇ ਲੋਹੀ ਝੋਟੀ ਵੀਰ ਘੱਲੀ ਆ ਆਨੰਦਪੁਰ ਅੱਗੇ ਲੋਹੀ ਝੋਟੀ ਆਨੰਦਪੁਰ ਗਈ ਆ ਆਨੰਦਪੁਰ ਝੋਟੀ ਗਈ ਆ ਅੱਜ ਉਹਨਾਂ ਨੇ ਦੋਵਾਂ ਸਾਲਾਂ ਬਾਅਦ ਪਹਿਲਾਂ ਮੇਰੇ ਕੋਲ ਕਾਲੀ ਵੈੜ ਲਈ ਸੀ।
ਉਹਨਾਂ ਨੇ 20 ਕਿਲੋ ਤਾਂ ਖਿਲਾਰ ਲਓ ਖਿਲਾਰ ਲਓ, ਨਾ ਨਾ ਕਰੋ। ਹਾਂ। ਹਾਂਜੀ। ਹਾਂਜੀ ਹਾਂਜੀ।
ਤੇ ਫੋਨ ਕੀਤਾ ਤੇ ਆਂਦੇ ਵੀ ਤੂੰ ਨਹੀਂ ਮਾਣੇ ਪਛਾਣਿਆ ਹੋਣਾ ਅਸੀਂ ਤੈਨੂੰ ਪਛਾਣ ਅਸੀਂ ਸਾਡੇ ਕੋਲ ਨੰਬਰ ਤੇਰਾ ਸੇਵ ਆ ਤੇ ਝੋਟੀ ਸਾਡੇ ਬਸੇਨ ਦੇ ਤੇ ਘੱਲ ਦੇ।
ਹਾਂ।
ਤੇ 16 ਕਿਲੋ ਦੁੱਧ ਦੇਣ ਦੀ ਝੋਟੀ ਅਜੇ ਕੱਚਾ ਦੁੱਧ।
ਠੀਕ ਹੈ ਬਾਈ ਜੀ। 16 ਕੱਚਾ ਦੁੱਧ 16 ਦੇਂਦੀ ਆ। ਅੱਜ ਤਾਜੀ ਸੂਈ, ਚਲੋ ਵਧੀਆ
ਝੋਟੀ ਦੀ ਜ਼ਿਆਦਾ ਜ਼ਬਰ ਸੀ।
ਇਹ ਬੰਦੇ ਬੰਦੇ ਵੀ ਉਹਨਾਂ ਕੋਲ ਨਹੀਂ ਰਹਿਣ ਦੇ ਲੋਕ ਅੱਜ ਕੱਲ੍ਹ ਰਹਿ ਕੇ ਖੁਸ਼ ਨਹੀਂ ਗੇ ਉਹ ਆਂਦੇ ਵੀ ਮਾਲ ਵੇਚ ਕਰਨ ਨੂੰ ਵੇਚਣਾ ਕਰਨਾ ਵਾ ਚਲੋ
ਮਾਰ ਤਰੱਕੀ ਬਖਸ਼ੇ। ਤੇ ਹਾਂਜੀ ਹਾਂਜੀ। ਹਾਂ।
ਤੇ ਵੱਡੀ ਮਹੀਂ ਵੀਰ ਜੀ ਇਹ ਨਹੀਂ ਵੀ ਮਾਲ ਵੱਡੀ ਮਹੀਂ ਲਿਆਈ ਦੀ ਵੀ ਨਗਦ ਤੇ ਵੇਚੀ ਦੀ ਵੀ ਨਗਦ ਆ
ਵੱਡੇ ਨੀਲੇ ਦੀ ਮੈਂ ਆਈ ਬਾਈ ਕੋਲ।
ਹਾਂਜੀ।
ਹਾਂ।
ਜਿਹੜੀ ਗੱਲ ਆ।
ਠੀਕ ਹੈ, ਥਾਂ ਥੁਣ ਖਾਈਏ ਪਹਿਲਾਂ ਜੋ
ਤੇ
ਬੜੀ ਮਿਆਂ ਵੱਡੀ ਵੀ ਜੀ ਵੇਖੋ ਹਾਂ ਹਾਂ ਜੋ
ਦੇਖੋ।
ਤੇ ਮਿਲਣੀ ਇੱਕੋ ਬੰਦੇ ਨੂੰ ਪਰ
ਮਰਜੀ।
ਅਜੇ ਪੂਰੀਆਂ
ਜਿਹੜਾ ਬੰਦਾ ਲੈ ਗਿਆ ਨਾ
ਇਹ ਦੇਣੇ ਦਾ ਖੜਨੇ ਨੇ।
ਅੱਛਾ, ਤੇ ਢਿੱਲਾਂ ਜਿਹੜੀਆਂ ਢਿੱਲਾਂ ਪੂਰੀਆਂ ਭਰਨੀਆਂ।
ਹਾਂ ਪਰ ਆ ਮੇਲ ਬੜਾ ਕੋ ਵੀ ਜੀ ਇਹ ਤੇ।
ਤੇ ਥਾਂ
ਇਹ ਕਿਹਦੇ ਉੱਤੇ ਹੋਰ ਦੇ ਕਿਹਦੇ ਢਿੰਗ ਉੱਤੇ ਪੈ ਪਾਉਂਦਾ ਨਾ ਬਹਿ ਜਾਂਦੀ ਆ।
ਹਾਂ। ਆਹ
ਨਹਾਉਣ ਲੱਗਿਆ।
ਆ ਵੀ ਨਵਾ ਖੁਸ਼ ਹੁੰਦੀ ਆ ਬਹਿ
ਨੌ ਲੱਗਿਆ ਉਸਲੇ ਬਹਿ ਜਾਂਦੀ ਆ।
ਆਦੀ ਬੈਗ ਨਵਾਓ
ਬਹੁਤੀ ਜ਼ਬਰ
ਦੇਖੋ
ਠੰਡੀ
ਮਹੀਂ ਆ ਕੇ।
ਜੀ, ਥਾਂ ਥੁਣ ਦਿਖਾ ਦਈਏ ਤੁਹਾਨੂੰ।
ਮਿਆਂ।
ਇਹ ਮਹੀਂ ਦਾ ਨਹੀਂ ਵੀਰ
ਹਾਂ ਠੰਡੀ ਮਿਆਂ।
ਵਧੀਆ ਥਾਂ।
ਬੰਨਾ ਕੋਈ।
ਹਨਾ?
ਅੰਤ ਬੰਨਾ ਹੀ ਨਹੀਂ ਮਿਆਂ ਦਾ ਵੀਰ ਜੀ ਕੋਈ।
ਨਾ।
ਬਹੁਤ ਸੋਹਣੀ ਨੀਲੀ ਦੀ ਮੈਂ ਆ ਤੇ ਵਧੀਆ।
ਹਾਂ।
ਇਹ ਮਹੀਂ ਨਾ ਪੂਰੇ
ਵੇ
ਬੱਗੀ ਨਾਥ ਨੀਲੀ ਦੀ ਮਿਆਂ।
ਰੁਪਈਏ ਲਾ ਕੇ ਲਈ ਆ 2 ਮਹੀਨੇ ਕੱਚੀ ਦੇ ਪੈਸੇ ਬੜੇ ਲਾਏ ਇਹ।
ਠੀਕ ਹੈ ਬਾਈ ਜੀ, ਠੀਕ ਜੀ।
ਬੱਗੀ ਨਾਥ ਨੀਲੀ ਦੀ ਮਿਆਂ।
ਉਹਨਾਂ ਇਹ ਕਿਹਾ ਸੀ ਮਾਣਿਆ ਮੈਂ ਹੀ ਦੇਣੀ ਤੈਨੂੰ ਦੇਣੀ ਆ।
ਨੀਲੀ ਦੀ ਮੈਂ ਬਹੁਤ ਸੋਹਣੀ।
ਤੈਨੂੰ ਦੇ ਦੇਣੀ
ਆਹਾ
ਹਾਂ
ਐਡੀ
ਤੁਹਾਨੂੰ ਪਤਾ ਵੀਰ ਜੀ
ਤੇ
ਜ਼ਿਆਦਾ ਜ਼ਬਰ
ਨੀਲੀਆਂ ਦਾ
ਚੌੜੀ ਚਾੜੀ ਬਾਬਾ ਜੀ ਪੂਰੀ ਆ।
ਹਾਂ ਤੇ ਬੰਦੇ ਖੁੱਲੀ ਨਹੀਂ
ਪੂਰੀ ਬੋਡੀ ਚੌੜੀ ਮੱਝ
ਜਿੱਥੇ ਵੀ ਨੀਲੀ ਨਿਕਲਦੀ ਪਹਿਲਾਂ ਮਾਨੇ ਨੂੰ ਫੋਨ ਕਰਦੇ ਵੀਡੀਓ ਪਾਉਂਦੇ ਆ।
ਤੇ ਨੀਲੀ ਲਾ ਕੇ ਤੁਹਾਨੂੰ ਫੋਨ ਹੋਣਾ ਆ।
ਅਸਲ ਮਹੀਂ ਆ ਵੀਰ ਅੰਮ੍ਰਿਤਸਰ ਵਾਲੀ ਨੀਲੀ
ਆਉਣੀ ਆਉਣੀ ਮਾਨੇ ਵੀਡੀਓ ਵੀ ਇਹਨੂੰ ਖਾਣੀ
ਇਹ ਇੱਕ ਗੱਲ ਕਰੀਏ ਵੀ ਨੀਲੀ ਦੀ।
ਦੀ ਮਹੀਂ ਨਿਕਲੇ ਬੰਦੇ ਨਾ ਨੀਲੀ ਦੀਆਂ ਮਹੀਆਂ ਦੇ ਬੰਦੇ ਛੱਡਤੇ ਆ।
ਹਾਂ।
ਹਰ ਇੱਕ ਇਲਾਕੇ ਵਾਲੇ ਬੰਦੇ ਰੱਖੇ ਆ, ਅੰਮ੍ਰਿਤਸਰ ਵੀਰ ਆਪਣਾ ਯਾਰ ਆ ਪਿਛਲੇ ਦਿਨੇ ਬੂਰੀ ਝੋਟੀ ਦਵਾਈ ਲਾਈ
ਨੀਲੀ ਦਲਾਲੀ ਵੱਧ
ਹਾਂ।
ਲਾਈ ਚਵਾਈ ਕਰਾਉਂਦਾ।
ਆ ਨੀਲੀ ਦੀ ਬੂਰੀ ਦੀ।
ਹਾਂ।
ਆਪਣੇ ਘਰ ਬਹਾ ਕੇ ਸੇਵਾ ਕੀਤੀ ਕੋਈ ਦਲਾਲੀ ਨਹੀਂ ਭਰਾਵਾਂ ਤੋਂ ਵੱਧ ਪਿਆਰ ਆ ਨੀਲੀ ਦੀ ਮਹੀਂ ਹੋਊਗੀ ਮਿੰਟ ਤੋਂ ਪਹਿਲਾਂ ਸਾਡੇ ਅੱਡੇ ਤੇ ਆਊਗੀ ਲੱਦ ਕੇ।
ਤੇ ਨੀਲੀ ਦੀ ਗੈਂਗ ਕਹਿ ਸਕਦੇ ਆ, ਨੀਲੀ ਵਾਲੇ ਗੈਂਗ ਆ, ਹਨਾ?
ਉਹ ਇਲਾਕੇ ਵੱਲੋਂ ਮਹੀਂ ਨਿਕਲੂ ਇੱਧਰ ਨਿਕਲੂ ਜਿੱਧਰ।
ਵਿੱਚ ਨੀਲੀ ਹੋਵੇ ਬੂਰੀ ਹੋਵੇ ਦਲਾਲੀ ਦੀ ਵੱਖਰੀ ਕੀਤੀ ਆ।
ਆ ਬੂਰੀ ਮਹੀਂ ਦੇ ਦੋ ਵੀਡੀਓ ਸਾਨੂੰ ਆ ਵੀ ਗਈਆਂ
ਤੇ ਹਾਂ
ਸ਼ਾਹੀ ਵਾਲ ਗਾਈ ਦਲਾਲੀ ਬੰਦ ਕਰਤੀ ਹੁਣ ਗਾਂ ਸਿਆਲਾ ਆ ਜਾਣਾ ਵਾ।
ਹੁਣ ਐਚ ਐਫ ਆਇਆ ਕਰੂਗੀ।
ਸ਼ਾਹੀ ਵਾਲ ਐਚ
ਹਾਂ।
ਹੁਣ ਬ-
ਐਫ ਗਾਂ।
ਹਾਂ।
ਚਲੋ ਐਚ ਐਫ ਗਾਂ ਆਉਂਦੋ ਹੁਣ।
ਹਾਂ ਬਸ। ਹਾਂਜੀ ਹਾਂਜੀ ਗਾਂ ਆ ਮਹੀਂ
ਕਿਉਂ ਬਾਈ ਜੀ?
ਹਾਂਜੀ।
ਵੀਰ ਮਹੀਂ ਹੋਣੀ ਫੋਨ ਤੇ।
ਠੀਕ ਜੀ।
ਇਹ ਮੈਂ ਹੁਣੀ ਫੋਨ ਤੇ।
ਜਿਹੜਾ ਕੋਈ ਵੀਰ ਭਰਾ ਲਊਗਾ ਮਹੀਂ ਕੋਈ
ਹਾਂਜੀ ਹਾਂਜੀ।
ਇਹ ਚੰਗੇ ਰੁਪਈਆਂ ਥੋੜੀ ਆਈ ਵਿੱਚ ਹੀ।
ਤੇ ਵਧੀਆ ਰੁਪਈਏ ਖਰਚੇ ਤੇ ਤੇ ਬਾਈ ਨੇ
ਹਾਂ ਚੰਗੇ ਰੁਪਈਏ
ਮੈਂ ਨਾ ਵੀ
ਫੋਨ ਤੇ ਤਾਂ ਕਰਨੀ ਆ ਵੀ ਇਹ ਸੂਇਆਂ ਵੀ, ਸੂਇਆਂ ਦਾ ਮੁੱਲ ਫਿਰ ਹੋਰ ਹੋਊਗਾ।
ਆ ਵੀਰ ਲਾਗੇ ਕਰਕੇ ਥੋੜਾ ਜਿਹਾ ਕੈਮਰਾ ਵੇਖ ਆ ਲੱਕ ਦੇ ਵਿੱਚ ਨਾੜਾਂ ਵੇਖ ਜਾਂ ਪੰਜਾਬ ਦਾ ਨਕਸ਼ਾ ਹੁੰਦਾ।
ਠੀਕ।
ਕੱਲੀ ਕੱਲੀ ਨਾੜ ਦੀ
ਮਹੀਂ ਆ ਕੇ ਜਿਹਨੂੰ ਕਹਿੰਦੇ ਚੰਗੀ ਜ਼ਬਰ।
ਹਾਂ, ਸਹੀ ਗੱਲ ਹੈ।
ਕੱਲੀ ਕੱਲੀ ਨਾੜ ਦੀ ਵਿੱਚ ਚਮੜੀ ਵਿੱਚ
ਆਹੋ ਕੱਲੀ ਕੱਲੀ
ਠੀਕ ਜੀ।
ਵੀ ਜੀ।
ਨਾੜ ਦੀ ਦੀ ਆ।
ਸਹੀ ਗੱਲ ਹੈ, ਨਾਲ ਦੇਖਣੀ ਚਾਹੀਦੀ ਬਲੱਡ ਲਾਈਨ ਵਧੀਆ ਆ ਤੇ।
ਚੱਡਾ ਭਾਉ ਚੱਡਾ ਭਾਉ ਵੇਖੋ ਜੀ ਥੱਲੇ।
ਬਲੱਡ ਬਲੱਡ ਲਾਈਨ ਦੀ ਸਾਰੀ ਗੱਲ ਆ।
ਇਹ ਤਾਂ ਮੈਂ ਭਰਨੀ ਆ ਇਹ ਤਾਂ ਮੈਂ ਥੱਲੇ ਰੇਤ ਪਾਉਣੀ ਪੈਣੀ ਬਹਿਣ ਲੱਗਿਆ।
ਠੀਕ ਠੀਕ ਹੈ।
ਐਡੀ ਮਹੀਂ ਜ਼ਿਆਦਾ ਜ਼ਬਰ ਆ।
ਆਹੋ।
ਇਹ ਦਿਨ ਦਾ ਖੜਨੇ ਮਹੀਨੇ ਵੀਰ ਜੀ।
ਸਹੀ ਗੱਲ ਬਾਈ ਜੀ। ਵੀ ਦਾ ਦੇਣਾ ਜੇ ਖਰੂ ਖੁੱਲੇ ਡੁੱਲੇ ਤੇ ਬਹੁਤ ਸੋਹਣੀ ਝੋਟੀ ਬਾਈ ਕੋਲ ਤੇ ਵਧੀਆ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ?
ਕੁਆਲਿਟੀ ਵਾਲੀ ਮਹੀਂ ਦੁੱਧ ਵਾਲੀ।
ਹਾਂਜੀ ਹਾਂਜੀ ਵੀਰ ਜੀ ਵਧੀਆ।
ਹਾਂਜੀ।
ਚਲੋ ਠੀਕ ਜੀ। ਤੇ ਫੋਨ ਦੇ ਮੁੱਲ ਹੋਊਗਾ।
ਆ ਜਾਓ ਵੀਰ ਜੀ ਉੱਤੇ। ਹਾਂਜੀ ਹਾਂਜੀ। ਇਹ ਤਿੰਨ ਮਹੀਆਂ ਸੂਈਆਂ ਵੀਰ ਜੀ।
ਤੇ ਆਹ ਬਾਈ ਕੋਲ ਤਿੰਨ ਪਸ਼ੂ ਆ ਤੇ ਵੇਚਣ ਵਾਲੇ ਆ ਤੇ ਲਾਈਕ ਕਮੈਂਟ ਸ਼ੇਅਰ ਦਬ ਕੇ ਸਸਤੇ ਜਿਹੇ ਭਾਅ ਪਾਏ ਬਾਈ ਨੇ ਅੱਜ ਪਹਿਲੀ ਸੌਣ ਦੀ ਵੀਡੀਓ ਕਹਿੰਦਾ ਫੇਰ ਆਪਣੀ ਤੇ ਸਸਤੇ ਜਿਹੇ ਰੇਟ ਪਾਏ ਆ ਤੇ ਚੱਕ ਦੋ ਫੱਟੇ ਟਾਈਮ ਨਾਲ ਹੀ
ਸੋਏ ਆ। ਹਾਂਜੀ। ਪਿਆਰ ਦੋ। ਹਾਂ।
ਇਹ
ਹਾਂਜੀ ਹਾਂਜੀ ਹਾਂਜੀ।
ਹਨਾ?
ਜਾਇਜ਼ ਰੇਟ ਆ ਵੀਰ ਬਿਲਕੁਲ।
ਬਿਲਕੁਲ
ਜਿਹੜਾ
ਜਾਇਜ਼ ਮੁੱਲ ਆ
ਨੀਵੇਂ ਰੇੜਾ
ਕੋਈ ਵੀਰ ਭਰਾ ਲੈ
ਹਾਂਜੀ।
ਵੀਰ ਜੀ।
ਗਿਆ ਨਾ।
ਤੇ ਖਿੱਚੀ ਜਾਓ ਅਗੇ ਲੇਟ ਹੋ ਗਿਆ ਵੀਡੀਓ ਖਿੱਚੀ ਜਾਓ
ਹਾਂਜੀ ਹਾਂਜੀ ਹਾਂਜੀ।
ਇਹ ਖਿੱਚੀ ਨਾ ਕੰਮ ਵੀਰ ਜੀ।
ਕੰਮ ਹਨਾ?
ਕੰਮ ਪੂਰਾ ਵੀਰ ਜੀ ਹੁਣ ਖਿੱਚੀ ਜਾਣਾ ਜਿਹੜੀ ਗੱਲ।
ਖਿੱਚੀ ਜਾਓ ਕੰਮ ਦੋ ਦਾ
ਖਿੱਚੀ ਜਾਂਦੇ ਹੁਣ।
ਫੋਨ ਨੰਬਰ ਆਪਣਾ ਹੈਗਾ 8427407053 ਨਾਮ ਮਾਣਾ ਤੇ ਪਿੰਡ ਭੋਮਾ ਜ਼ਿਲ੍ਹਾ ਅੰਮ੍ਰਿਤਸਰ ਸੀਲ ਮਜੀਠ।
ਠੀਕ ਜੀ। ਲੈ ਲਾਈਕ ਕਮੈਂਟ ਸ਼ੇਅਰ ਦਬ ਗਿਆ ਨਾ
ਆ ਪਿਆਰ
ਸ਼ੇਅਰ ਦੱਬ ਕੇ ਕਰੋ।
ਸਿੰਘ ਬਾਈ।
ਦੋ ਪਿਆਰ।
ਵੱਧ ਤੋਂ
ਪਿਆਰ ਬਖਸ਼ੋ
ਪਿਆਰ ਦੋ ਜ਼ਿਆਦਾ ਜ਼ਿਆਦਾ।
ਵੱਧ ਪਿਆਰ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਦੱਬ ਕੇ ਕਰਿਆ ਕਰੋ ਤੇ ਕੜਾਕੇ ਕੱਢੀ ਜਾਣੇ ਹੁਣ ਦੂਜੇ ਦਿਨ ਹੀ।
ਹਾਂ। ਹਾਂਜੀ।
ਬਸ
ਠੀਕ ਹੈ ਬਾਈ ਜੀ।
ਵੀਡੀਓ ਵੀਡੀਓ ਹਾਂਜੀ ਹਾਂਜੀ।
ਅੱਜ ਨਹੀਂ ਭਾਗੇ ਪਰਸੋਂ ਫੇਰ ਵੀਡੀਓ ਆ ਜੂ ਲਵਾਂਗੇ।
ਚਲੋ ਠੀਕ, ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।